ਨਾ ਹੋ। ਅੱਜ ਅਸੀਂ ਪ੍ਰਭੂ ਜੀ ਕਹਿੰਦੇ ਨੇ ਕਿ ਮਿਹਨਤ ਵਿੱਚ ਢਿੱਲੇ ਨਾ ਹੋਵੋ। ਜਿਹੜਾ ਮਿਹਨਤ ਕਰਦਾ ਵਾ ਨਾ, ਸੁਣੀ ਬੜੇ ਧਿਆਨ ਦੇ ਨਾਲ, ਜਿਹੜਾ ਮਿਹਨਤ ਕਰਦਾ ਔਰ ਮਿਹਨਤ ਕਰਨ ਵਾਲਾ ਜਿਹੜਾ ਹੁੰਦਾ ਆ ਨਾ, ਬੜੇ ਧਿਆਨ ਨਾਲ ਸੁਣੀਏ, ਮਿਹਨਤ ਕਰਨ ਵਾਲਾ, ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਮਿਹਨਤ ਜਿਹੜਾ ਕਰਦਾ ਉਹ ਕਦੇ ਭੁੱਖਾ ਮਰਦਾ ਨਹੀਂ ਹੈ, ਹੈਨਾ? ਔਰ ਤੁਸੀਂ ਜਦੋਂ ਪ੍ਰਭੂ ਦੇ ਵਿੱਚ ਮਿਹਨਤ ਕਰੋਗੇ ਨਾ, ਤੇ ਪ੍ਰਭੂ ਦੇ ਵਿੱਚ ਮਿਹਨਤ ਕਰਦੇ ਕਰਦੇ ਇਸ ਸੰਸਾਰ ਨੂੰ ਜਦੋਂ ਤੁਸੀਂ ਛੱਡ ਕੇ ਚੱਲ ਜਾਓਗੇ ਨਾ, ਤੇ ਤੁਹਾਡੀ ਮਿਹਨਤ ਦਾ ਜਿਹੜਾ ਫਲ ਆ ਨਾ, ਉਹ ਬਹੁਤ ਸਾਰੇ ਲੋਕ ਔਰ ਤੁਹਾਡੇ ਆਪਣੀਆਂ ਧੀਆਂ ਤੇ ਪੁੱਤਰ ਤੇ ਤੁਹਾਡਾ ਘਰਾਣਾ ਕੀ ਕਰੇਗਾ? ਤੁਹਾਡੀ ਮਿਹਨਤ ਦਾ ਫਲ ਖਾਵੇਗਾ। ਔਰ ਮਿਹਨਤ ਕਰਨ ਵਾਲਾ ਕਦੇ ਵੀ ਮਰਦਾ ਨਹੀਂ ਜੀ। ਅੱਛਾ, ਅੱਜ ਆਪਾਂ ਇੱਕ ਵਚਨ ਨੂੰ ਮਿਹਰਬਾਨੀ ਕਰਕੇ ਰੋਮੀਆਂ ਬਾਰਾਂ ਬਾਬ ਉਹਦੀ ਦਸ ਆਇਤ ਤੋਂ ਆਪਾਂ ਸ਼ੁਰੂ ਹੋਵਾਂਗੇ, ਗਿਆਰਾਂ ਨੂੰ ਫਿਰ ਬਾਰਾਂ ਤੇ ਐਂਡ ਕਰਾਂਗੇ। ਔਰ ਬੜੇ ਬੜੇ ਸਤਿਕਾਰ ਦੇ ਨਾਲ ਇਸ ਵਚਨ ਨੂੰ ਸੁਣੀਏ, ਕਿਉਂਕਿ ਇਹ ਬਾਣੀ ਸੱਤ ਆ ਤੇ ਪੂਰੀ ਤਰ੍ਹਾਂ ਮੰਨਣ ਦੇ ਯੋਗ ਜੇ। ਇਸ ਬਾਣੀ ਨੂੰ ਪੂਰੀ ਤਰ੍ਹਾਂ ਮੰਨਣ ਦੀ ਕੀ ਹੈ? ਜ਼ਰੂਰਤ ਹੈ। ਜਿੰਨਾ ਚਿਰ ਅਸੀਂ ਇਸ ਬਾਣੀ ਨੂੰ ਪੂਰੀ ਤਰ੍ਹਾਂ ਮੰਨਦੇ ਨਹੀਂ ਨਾ, ਓਨਾ ਚਿਰ ਸਾਡੀ ਜ਼ਿੰਦਗੀ 'ਚ, ਸਾਡੇ ਬੱਚਿਆਂ ਦੇ ਵਿੱਚ, ਸਾਡੇ ਘਰ ਦੇ ਵਿੱਚ ਬਦਲਾਅ ਨਹੀਂ ਜੇ ਆ ਸਕਦਾ, ਬਦਲਾਅ ਨਹੀਂ ਆਵੇਗਾ। ਨਾ ਬਦਲਾਅ ਆਵੇਗਾ, ਨਾ ਸੁਧਾਰ ਆਵੇਗਾ, ਨਾ ਕਾਰੋਬਾਰ ਵਧੇਗਾ, ਨਾ ਤੁਹਾਡਾ ਘਰ ਬਣੇਗਾ, ਕੁਝ ਵੀ ਨਹੀਂ ਹੋਵੇਗਾ। ਇਹ ਕਦੋਂ ਹੋਵੇਗਾ? ਜਦੋਂ ਅਸੀਂ ਇਸ ਵਚਨ ਨੂੰ ਸੰਪੂਰਨਤਾਈ ਦੇ ਨਾਲ ਮੰਨਦੇ ਹਾਂ, ਫਿਰ ਪਵਿੱਤਰਤਾਈ ਦੇ ਨਾਲ ਅਸੀਂ ਇਹਨਾਂ ਵਚਨਾਂ ਨੂੰ ਸਵੀਕਾਰ ਕਰਦੇ ਹਾਂ। ਹੁਣ ਸੁਣੀਏ ਬੜੇ ਧਿਆਨ ਦੇ ਨਾਲ, ਮਿਹਰਬਾਨੀ ਕਰਕੇ ਇਸ ਵਚਨ ਨੂੰ ਪੜ੍ਹ ਦਿਓ ਜਿਹਨੂੰ ਮਿਲ ਗਿਆ।
ਬਹੁਤ ਹੀ ਵਧੀਆ, ਬਹੁਤ ਹੀ ਲਾਭਦਾਇਕ ਵਚਨ ਆ। ਇਸ ਦੇ ਨਾਲ ਤੁਹਾਨੂੰ ਬਹੁਤ ਵੱਡੀ ਸਮਰਥ ਤੇ ਇਹ ਵਚਨ ਤੁਹਾਡੇ ਲਈ ਅੱਜ ਬਹੁਤ ਲਾਭਦਾਇਕ ਆ। ਮੈਨੂੰ ਪਤਾ ਤੁਸੀਂ ਸਵੇਰ ਦੇ ਰੋਜੇ ਦੇ ਵਿੱਚ ਬੈਠੇ ਹੋ, ਅੱਜ ਬੁੱਧਵਾਰ ਆ, ਔਰ ਪਰਮੇਸ਼ਰ ਤੁਹਾਨੂੰ ਬਹੁਤ ਜ਼ਿਆਦਾ ਆਸ਼ੀਸ਼ਿਤ ਕਰੇ, ਬਹੁਤ ਸਾਰੀ ਤੁਹਾਨੂੰ ਬਹੁਤ ਵੱਡੀ ਬਰਕਤ ਦੇਵੇ। ਹੁਣ ਸੁਣੀਏ ਬੜੇ ਧਿਆਨ ਦੇ ਨਾਲ। ਇਹ ਰੋਟੀ ਹੈ, ਜਿਵੇਂ ਪ੍ਰਭੂ ਜੀ ਕਹਿੰਦੇ ਨੇ, ਮੈਂ ਜੀਵਨ ਦੀ ਕੀ ਹਾਂ? ਰੋਟੀ ਹਾਂ, ਜੀਵਨ ਦੀ ਰੋਟੀ ਹਾਂ। ਜਿਹੜਾ ਮੇਰੇ ਵਿੱਚੋਂ ਖਾਂਦਾ ਫਿਰ ਉਹ ਪੀਂਦਾ, ਤੇ ਨਾ ਹੀ ਉਹਨੂੰ ਕਦੇ ਭੁੱਖ ਲੱਗਦੀ ਜੇ ਤੇ ਨਾ ਹੀ ਉਹਨੂੰ ਕਦੀ ਪਿਆਸ ਲੱਗਦੀ। ਉਹ ਪਿਆਸਾ ਨਹੀਂ ਰਹਿੰਦਾ, ਉਸ ਨੂੰ ਕਦੇ ਕਿਸੇ ਚੀਜ਼ ਦੀ ਪਿਆਸ ਨਹੀਂ ਜੇ ਰਹਿੰਦੀ। ਪ੍ਰਭੂ ਜੀ ਉਸ ਦੇ ਮੰਗਣ ਤੋਂ ਪਹਿਲੇ ਹੀ ਉਹਨੂੰ ਦੇ ਦਿੰਦਾ, ਉਹਦੇ ਲਈ ਮੁਹੱਈਆ ਕਰ ਦਿੰਦਾ ਜੇ ਕਿ ਤਾਂ ਕਿ ਮੇਰੀ ਬੇਟੀ ਨੂੰ, ਮੇਰੇ ਇਸ ਬੇਟੇ ਨੂੰ ਪਿਆਸ ਨਾ ਲੱਗੇ, ਮੇਰੇ ਇਸ ਪੁੱਤਰ ਨੂੰ ਭੁੱਖ ਨਾ ਲੱਗੇ, ਭੁੱਖਾ ਨਾ ਰਵੇ ਕਿਸੇ ਚੀਜ਼ ਤੋਂ। ਪ੍ਰਭੂ ਕਿਸੇ ਚੀਜ਼ ਤੋਂ ਵਾਂਝਿਆ ਨਹੀਂ ਜੇ ਰਹਿਣ ਦਿੰਦਾ, ਨਾ ਧੀ ਤੋਂ ਵਾਂਝਾ ਰਹਿਣ ਦਿੰਦਾ ਤੇ ਨਾ ਪੁੱਤ ਤੋਂ ਵਾਂਝਾ ਰਹਿਣ ਦਿੰਦਾ, ਨਾ ਉਹ ਘਰ ਤੋਂ ਵਾਂਝਾ ਰਹਿਣ ਦਿੰਦਾ, ਨਾ ਉਹ ਨੌਕਰੀ ਤੋਂ ਵਾਂਝਾ ਰਹਿਣ ਦਿੰਦਾ। ਉਹ ਕਿਸੇ ਵੀ ਚੀਜ਼ ਤੋਂ ਵਾਂਝਿਆ ਰਹਿਣ ਦਿੰਦਾ, ਕਿਸੇ ਚੀਜ਼ ਦੀ ਪਿਆਸ ਪਿਆਸਾ ਉਹਨੂੰ ਰਹਿਣ ਦਿੰਦਾ ਨਹੀਂ ਆ, ਹਨਾ? ਹੁਣ ਕਈਆਂ ਨੂੰ ਮਾਂ ਪਿਓ ਦੀ ਪਿਆਸ, ਕਈਆਂ ਨੂੰ ਭਰਾਵਾਂ ਦੀ ਪਿਆਸ, ਕਈਆਂ ਨੂੰ ਪਤੀ ਦੀ ਪਿਆਸ। ਪਤੀ ਪਿਆਰ ਨਹੀਂ ਕਰਦਾ, ਪਤੀ ਮੇਰੇ ਨੂੰ ਬੁਲਾਉਂਦਾ ਨਹੀਂ ਆ, ਮੇਰਾ ਭਰਾ ਨਹੀਂ ਮੈਨੂੰ ਬੁਲਾਉਂਦਾ, ਮੇਰਾ ਮਾਂ ਪਿਓ ਨਹੀਂ ਮੇਰੇ ਨਾਲ ਸਹੀ ਢੰਗ ਦੇ ਨਾਲ ਚੱਲ ਰਿਹਾ, ਮੈਨੂੰ ਬੁਲਾ ਨਹੀਂ ਰਿਹਾ। ਕਈਆਂ ਨੂੰ ਬੱਚਿਆਂ ਦੀ ਪਿਆਸ, ਮੈਨੂੰ ਕਈਆਂ ਨੂੰ ਪੰਦਰਾਂ ਪੰਦਰਾਂ ਸਾਲ ਹੋ ਗਏ ਬੱਚੇ ਨਹੀਂ ਆ, ਵੀਹ ਵੀਹ ਸਾਲ ਹੋ ਗਏ। ਕਈਆਂ ਕੋਲ ਬੇਟੀਆਂ ਨੇ, ਉਹਨਾਂ ਨੂੰ ਬੇਟੇ ਦੀ ਪਿਆਸ ਲੱਗੀ ਰਹਿੰਦੀ ਆ ਕਿ ਮੈਨੂੰ ਕੀ ਮੈਨੂੰ ਪ੍ਰਭੂ ਐਤਕੀ ਬੇਟਾ ਦੇ ਦੇਵੇ। ਹਰ ਸਾਲ ਦੇ ਸਾਲ ਆਸ ਹੁੰਦੀ ਆ, ਹਨਾ, ਪਰ ਆਸ ਪੂਰੀ ਨਹੀਂ ਹੁੰਦੀ। ਕਦੋਂ ਪੂਰੀ ਹੁੰਦੀ ਆ? ਜਦੋਂ ਅਸੀਂ ਪ੍ਰਭੂ ਦੇ ਅਧੀਨ ਹੋ ਕੇ ਪ੍ਰਭੂ ਦੇ ਚਰਨਾਂ ਦੇ ਵਿੱਚ ਆ ਜਾਂਦੇ ਆ ਤੇ ਅਸੀਂ ਕੀ ਕਰਦੇ ਆ? ਪ੍ਰਭੂ ਨੂੰ, ਪ੍ਰਭੂ ਦੇ ਨਾਲ ਤੇ ਪ੍ਰਭੂ ਦੇ ਬਚਨਾਂ ਦੇ ਨਾਲ ਔਰ ਪ੍ਰਭੂ ਦੇ ਦਾਸਾਂ ਦੇ ਨਾਲ ਕੀ ਕਰਦੇ ਆ? ਪਿਆਰ ਕਰਦੇ ਆ, ਤੇ ਫਿਰ ਪ੍ਰਭੂ ਸਾਡੀ ਝੋਲੀ ਭਰ ਦਿੰਦਾ ਹੈ। ਇੱਕ ਵਾਰੀ ਪ੍ਰਭੂ ਯਿਸੂ ਮਸੀਹ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਖੁਸ਼ੀ ਦੇ ਨਾਲ, ਜ਼ੋਰ ਦੇ ਨਾਲ ਹਾਲੇਲੂਇਆ ਬੋਲਣਾ, ਤਾਲੀ ਵਜਾ ਵਜਾ ਕੇ। Hallelujah, hallelujah. ਹੁਣ ਵੱਡਾ ਸਾਰਾ ਆਮੀਨ। ਹਾਂ, ਵੈਰੀ ਗੁੱਡ। ਹੁਣ ਤੁਸੀਂ ਤਿਆਰ ਹੋ ਨਾ? ਅੱਛਾ, ਹੁਣ ਪਹਿਲੇ ਨੰਬਰ ਤੇ ਦਸ ਆਇਤ ਤੋਂ ਆਪਾਂ ਸਿੱਖੀਏ, ਇਹ ਦਸ ਆਇਤ ਕੀ ਕਹਿੰਦੀ ਆ?
ਬੜੱਪਨ ਦੇ ਪ੍ਰੇਮ ਵਿੱਚ ਇੱਕ ਦੂਏ ਨਾਲ ਗੂੜ੍ਹਾ ਹਿੱਤ ਰੱਖੋ।
ਹਾਂ, ਬੜੱਪਣ ਦੇ ਪ੍ਰੇਮ ਦੇ ਵਿੱਚ ਇੱਕ ਦੂਸਰੇ ਨਾਲ ਗੂੜਾ ਹਿੱਤ ਕਰੋ, ਗੂੜਾ।
ਗੂੜ੍ਹਾ ਹਿੱਤ ਰੱਖੋ।
ਬੜੱਪਣ ਦੇ ਪਿਆਰ, ਪਿਆਰ ਦੇ ਨਾਲ ਦਿਲ ਤੋਂ, ਦਿਲ ਤੋਂ ਕੀ ਕਰੋ?
ਇੱਕ ਦੂਜੇ ਨਾਲ
ਇੱਕ ਦੂਸਰੇ ਦੇ ਨਾਲ। ਇਹ ਪ੍ਰਭੂ ਦਾ ਵਚਨ ਆ, ਇਹ ਪ੍ਰਭੂ ਦੀ ਬਾਣੀ ਆ, ਇਹ ਪ੍ਰਭੂ ਜੀ ਦੀ ਸਿੱਖਿਆ ਆ ਕਿ ਤੁਸੀਂ ਇੱਕ ਦੂਸਰੇ ਨਾਲੋਂ ਇੱਕ ਦੂਸਰੇ ਨਾਲ ਗੂੜਾ ਗੂੜੀ ਹਿੱਤ ਕਰੋ।
ਗੂੜ੍ਹਾ ਹਿੱਤ।
ਹਿੱਤ, ਹਿੱਤ ਦਾ ਅਰਥ ਕੀ ਆ?
ਸਰੀਰ ਜਿਹਾ
ਹੈਂ?
ਆਪਣੇ ਸਰੀਰ ਜਿਹਾ ਪਿਆਰ ਕਰੋ।
ਬੋਲੋ ਹਾਲੇਲੂਇਆ। ਹਿੱਤ, ਹਿੱਤ ਹੁੰਦੀ ਆ, ਸੁਣੀਏ ਬੜੇ ਧਿਆਨ ਦੇ ਨਾਲ, ਹਿੱਤ ਹੁੰਦੀ ਆ ਕਿਸੇ ਨੂੰ ਵੇਖ ਕੇ ਚਾਅ ਚੜ੍ਹ ਜਾਣਾ, ਕਿਸੇ ਦਾ ਕਿਸੇ ਦਾ ਕਾਰੋਬਾਰ ਵੱਧ ਰਿਹਾ ਤੇ ਚਾਅ ਚੜ੍ਹਨਾ, ਆਨੰਦ ਹੋਣਾ। ਤੇ ਆਨੰਦ ਉਹੀ ਹੁੰਦਾ ਜਿਸ ਦਾ ਜਿਸ ਦੇ ਨਾਲ ਕੀ ਹੁੰਦਾ ਜੇ? ਉੱਚੀ ਆਵਾਜ਼ ਨਾਲ ਬੋਲੋ, ਕੀ ਹੁੰਦਾ? ਪਿਆਰ। ਤੇ ਪਿਆਰ ਜਿਹੜਾ ਹੈ ਨਾ, ਸਾਰੇ ਪਾਪਾਂ ਨੂੰ ਢੱਕ ਲੈਂਦਾ ਹੈ, ਬਾਹਲੇ ਪਾਪਾਂ ਨੂੰ ਢੱਕ ਲੈਂਦਾ। ਜੇ ਤੁਹਾਡੇ ਵਿੱਚ ਪਿਆਰ ਨਹੀਂ ਨਾ ਹੈਗਾ ਤੇ ਸਣ ਸਣ ਕਰਦੇ ਖਾਲੀ ਪਿੱਤਲ ਦੇ ਸੈਣੇ ਹੋ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੈਗਾ। ਬੜੇ ਧਿਆਨ ਨਾਲ, ਬੜੇ ਪਿਆਰ ਨਾਲ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਸ ਬਾਣੀ ਨੂੰ ਸੁਣੋ। ਸੁਣੋਗੇ ਤੁਹਾਡਾ ਬਹੁਤ ਭਲਾ ਹੋਵੇਗਾ। ਇਸ ਬਾਣੀ ਨੂੰ ਮੰਨ ਲੋਗੇ ਤੇ ਤੁਸੀਂ ਪ੍ਰਭੂ ਜੀ ਦੇ ਨਾਲ ਚਲੇ ਜਾਓਗੇ। ਅੱਛਾ, ਹੁਣ ਅਗਲੇ ਵਚ ਅਗਲੇ ਅੱਗੇ ਵਧਾਂਗੇ, ਅਗਲੇ ਵਚਨ 'ਚ ਚੱਲਾਂਗੇ।
ਆਦਰ ਵਿੱਚ ਆਦਰ ਵਿੱਚ ਦੂਏ ਨੂੰ ਚੰਗਾ ਸਮਝੋ।
ਆਦਰ ਦੇ ਵਿੱਚ ਇੱਕ ਦੂਸਰੇ ਨੂੰ ਚੰਗਾ ਸਮਝਿਆ ਕਰੋ, ਕਿਸੇ ਨੂੰ ਮਾੜਾ ਨਾ ਸਮਝਿਆ ਕਰੋ। ਮੈਂ ਬਹੁਤ ਸਾਰੀਆਂ ਭੈਣਾਂ ਵਿਸ਼ਵਾਸਣਾਂ ਇੱਕ ਦੂਸਰੇ ਦੀ ਬੁਰਾਈ ਕਰਦਿਆਂ ਵੇਖੀਆਂ ਨੇ। ਮੈਂ ਤਦ ਅੱਜ ਇਹ ਵਚਨ ਸੁਣਾ ਰਿਹਾ ਤੇ ਮੈਨੂੰ ਉਹ ਚੰਗਾ ਨਹੀਂ ਲੱਗਾ ਕਿ ਕਿ ਤੋਬਾ ਕੀਤੀ ਹੋਵੇ ਤੇ ਬਪਤਿਸਮਾ ਲਿਆ ਹੋਵੇ ਤੇ ਉਹ ਭੈਣ ਦੂਸਰੀ ਆਪਣੀ ਵਿਸ਼ਵਾਸਣ ਭੈਣ ਦੀ ਬੁਰਾਈ ਕਰੇ, ਆਪਣੇ ਗਵਾਂਢਣ ਦੀ ਬੁਰਾਈ ਕਰੇ, ਆਪਣੇ ਸਾਕ ਸੰਬੰਧੀਆਂ ਦੀ ਗਵਾ ਬੁਰਾਈ ਕਰੇ, ਇਹ ਪ੍ਰਭੂ ਜੀ ਨੂੰ ਪਸੰਦ ਜੇ? ਪਸੰਦ ਹੈਗਾ ਨਹੀਂ ਹੈ। ਇਹ ਪਸੰਦ ਨਹੀਂ ਹੈ ਪ੍ਰਭੂ ਨੂੰ। ਪ੍ਰਭੂ ਨਹੀਂ ਚਾਹੁੰਦੇ ਕਿ ਤੁਸੀਂ ਇਦਾਂ ਦੇ ਬਣੋ, ਔਰ ਮੈਂ ਵੀ ਨਹੀਂ ਜੇ ਚਾਹੁੰਦਾ ਕਿ ਤੁਸੀਂ ਪ੍ਰਭੂ ਦੀਆਂ ਧੀਆਂ ਹੋ, ਤੁਸੀਂ ਪੁੱਤਰ ਹੋ ਤੇ ਤੁਹਾਡਾ ਸੁਭਾਅ ਪ੍ਰਭੂ ਜਿਹਾ ਹੋ ਜਾਵੇ, ਤੇ ਜਿਵੇਂ ਪ੍ਰਭੂ ਪਿਆਰ ਕਰਦਾ ਤੇ ਤੁਸੀਂ ਵੀ ਇਦਾਂ ਇੱਕ ਦੂਜੇ ਨਾਲ ਪਿਆਰ ਕਰੋ। ਬੋਲੋ ਹਾਲੇਲੂਇਆ। ਇੱਕ ਦੂਜੇ ਨੂੰ ਕੀ ਕਰਿਆ ਕਰੋ? ਪਿਆਰ ਕਰਿਆ ਕਰੋ। ਹੁਣ ਜੇ ਤੁਹਾਡਾ ਆਪਸ ਵਿੱਚ ਕੋਈ ਗਿਲਾ ਹੈ ਨਾ, ਇੱਕ ਦੂਜੇ ਨੂੰ ਜੱਫੀ ਪਾ ਕੇ ਮਿਲੋ, ਜੈ ਮਸੀਹ ਦੀ ਬੋਲੋ ਇੱਕ ਦੂਜੇ ਨਾਲ, ਇੱਥੋਂ ਪਤਾ ਲੱਗ ਜਾਣਾ ਕਿੰਨਾ ਪਿਆਰ ਹੈ ਤੁਹਾਡਾ। ਜੱਫੀ ਤੇ ਪਾਈ ਹਨਾ, ਦਿਲ ਤੋਂ, ਦਿਲ ਤੋਂ ਪ੍ਰਭੂ ਦਾ, ਪ੍ਰਭੂ ਚਾਹੁੰਦਾ ਦਿਲੋਂ, ਹਨਾ। ਝੂਠਾ ਪਿਆਰ ਦੂਰੋਂ ਹੀ ਨਜ਼ਰ ਆ ਜਾਂਦਾ ਜੇ, ਉਹਦੀ ਸ਼ਕਲ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਤੇ ਪਿਆਰ ਨਹੀਂ ਕਰਦੀ ਇਹ ਤੇ ਨਾ, ਹਨਾ। ਬੋਲੋ ਹਾਲੇਲੂਇਆ, ਹਨਾ। ਇੱਕ ਵਾਰੀ ਕਿਸੇ ਨੂੰ ਨਾ ਮਿਰਗੀ ਪੈਂਦੀ ਸੀ, ਸੁਣੋ ਬੜੇ ਧਿਆਨ ਦੇ ਨਾਲ, ਕਿਸੇ ਇਨਸਾਨ ਨੂੰ ਮਿਰਗੀ ਪੈਂਦੀ ਸੀ, ਇਹ ਕਾਫੀ ਪੁਰਾਣੀ ਗੱਲ ਆ। ਹੁਣ ਜਿੱਦਾਂ ਇਹ ਇੱਥੇ ਭੈਣਾਂ ਅੱਜ ਨਹੀਂ ਆਈ, ਉਹ ਭੈਣ ਜਿਹਨੂੰ ਅੱਠ ਸਾਲ ਤੋਂ ਮਿਰਗੀ ਪੈਂਦੀ ਸੀ, ਹਨਾ, ਹਨਾ, ਅੱਠ ਸਾਲ ਤੋਂ ਮਿਰਗੀ ਪੈਂਦੀ ਸੀ ਤੇ ਉਹਨੂੰ ਕਿੱਥੇ ਰੱਖਦੇ ਸੀ? ਕਿੱਥੇ ਰੱਖਦੇ ਸੀ ਐਸਾ? ਉਹਨੂੰ ਆਪਣੇ ਕਮਰੇ 'ਚ ਕੀ ਬੰਨ ਕੇ ਤੇ ਬੰਦ ਕਰਕੇ ਰੱਖਦੇ ਸੀ। ਬੋਲੋ ਹਾਲੇਲੂਇਆ, ਹਨਾ। ਤੇ ਪ੍ਰਭੂ ਨੇ ਕੀ ਕੀਤਾ? ਉਹਨੂੰ ਪਹਿਲੇ ਦਿਨ ਹੀ ਚੰਗਾ ਕਰਤਾ, ਪਰ ਪਹਿਲੇ ਦਿਨ ਉਹਨੇ ਗੇਟ ਲਾਗੇ ਆਈ ਤੇ ਭੱਜ ਗਈ। ਬੜੀ ਮੁਸ਼ਕਲ ਇਹਨਾਂ ਨੇ ਫੜ ਕੇ ਲਿਆਂਦੀ, ਲੱਭ ਕੇ ਲਿਆਂਦੀ। ਫਿਰ ਜੇ ਲੱਭੀ ਲੱਭੀ ਅੰਦਰ ਹੀ ਨਾ ਵੜੇ, ਚਰਚ ਦੇ ਅੰਦਰ ਨਾ ਆਵੇ। ਜਦੋਂ ਪੈਰ ਰੱਖਿਆ ਕਰੇ ਤੇ ਉਹ ਉਹ ਪੈਰ ਰੱਖਿਆ ਕਰੇ ਗੇਟ ਲਾਗੇ ਤੇ ਉਹ ਤੜਫਿਆ ਕਰੇ। ਮੈਂ ਫਿਰ ਮੈਂ ਦੁਬਾਰਾ ਮੈਂ ਗਿਆ ਆਪ, ਮੈਂ ਖੁਦਾ ਦੇ ਅੱਗੇ ਪ੍ਰਾਰਥਨਾ ਕੀਤੀ ਕਿ ਪ੍ਰਭੂ ਇਹ ਆਪੇ ਹੀ ਅੰਦਰ ਆ ਜਾਏ, ਔਰ ਇਹ ਲੱਭ ਰਹੇ ਸੀਗੇ, ਉਹ ਆਪੇ ਹੀ ਆ ਗਈ ਉੱਥੇ, ਉਹ ਗਲੀ 'ਚ ਖਲੋ ਗਈ। ਮੈਂ ਕਿਹਾ ਆ ਜਾ, ਆ ਜਾ। ਬੋਲੋ ਹਾਲੇਲੂਇਆ, ਹਨਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸੁਣਾਉਣ ਲੱਗਾ, ਪਿਆਰ ਦੀ ਤੁਹਾਨੂੰ ਮੈਂ ਲੱਗਾ ਦੱਸਣ। ਔਰ ਇੱਕ ਨੌਜਵਾਨ ਨੂੰ ਮਿਰਗੀ ਪੈਂਦੀ ਸੀ ਤੇ ਉਹਦਾ ਰਿਸ਼ਤਾ ਨਹੀਂ ਸੀ ਹੁੰਦਾ, ਉਹਦਾ ਰਿਸ਼ਤਾ ਨਹੀਂ ਸੀ ਹੁੰਦਾ। ਤੇ ਜਦੋਂ ਵੀ ਕੋਈ ਰਿਸ਼ਤੇਦਾਰ ਆਉਂਦੇ ਸੀ ਉਹਦੇ ਕੋਈ ਰਿਸ਼ਤਾ ਲੈ ਕੇ, ਤੇ ਉਹਨੂੰ ਭਾਨੀ ਮਾਰ ਦਿੰਦੇ ਸੀ, ਪਹਿਲੋਂ ਹੀ ਕਹਿ ਦਿੰਦੇ ਸੀ। ਅੱਛਾ, ਐਤਕੀ ਵਾਰੀ ਕੀ ਹੋਇਆ, ਮਿਰਗੀ ਮੁੰਡੇ ਨੂੰ ਪੈਂਦੀ ਸੀ, ਰਿਸ਼ਤੇ ਵਾਲੇ ਆ ਗਏ, ਸਾਰਾ ਕੁਝ ਹੋ ਗਿਆ, ਚਾਹ ਪਾਣੀ ਸ਼ਗਨ ਵੀ ਲੱਗ ਗਿਆ, ਚਾਚੀ ਆ ਗਈ, ਬੜਾ ਪਿਆਰ ਕਰਦੀ ਸੀ ਨਾ, ਕਿਤੇ ਗੇਟ ਤੇ ਵੜਦਿਆਂ ਸਾਰ, ਸ਼ੁਕਰ ਆ ਕਿਤੇ ਮੇਰੇ ਪੁੱਤ ਦੀ ਰੱਬ ਨੇ ਸੁਣੀ ਆ, ਸ਼ੁਕਰ ਆ ਮੇਰੇ ਪੁੱਤ ਤੇ ਦਇਆ ਹੋਈ ਆ, ਸ਼ੁਕਰ ਆ ਮੇਰੇ ਪੁੱਤ ਨੂੰ ਕਿਤੇ, ਹੈਂ, ਕੱਢ ਕੇ ਪੈਸੇ ਪਹਿਲੋਂ ਉਹਨੇ ਦੋ ਤਿੰਨ ਸੁੱਟੇ ਨੇ, ਹੈਂ, ਤੇ ਸੁੱਟ ਕੇ ਤੇ ਮੁੜ ਕੇ ਆਪਣੇ ਪੁੱਤ ਦਾ ਮੱਥਾ ਚੁੰਮਣ ਲੱਗ ਪਈ। ਫਿਰ ਉਹਨੇ ਨਾ ਮੱਥਾ ਚੁੰਮ ਕੇ ਪੈਸੇ ਵਾਰੇ ਨੇ ਤੇ ਉੱਚੀ ਆਵਾਜ਼ ਨਾਲ ਕਹਿੰਦੀ, ਸ਼ੁਕਰ ਆ ਪ੍ਰਭੂ, ਸ਼ੁਕਰ ਆ ਪਰਮੇਸ਼ਰ ਵਾਹਿਗੁਰੂ, ਤੇਰਾ ਹੀ ਸ਼ੁਕਰ ਆ। ਪੁੱਤ ਤੂੰ ਹੁਣ ਚਿੰਤਾ ਨਹੀਂ ਕਰਨੀ, ਜਿੱਦਾਂ ਅੱਜ ਤੇਰਾ ਰਿਸ਼ਤਾ ਹੋ ਗਿਆ ਨਾ, ਏਦਾਂ ਹੀ ਹੁਣ ਤੇਰੀ ਮਿਰਗੀ ਹਟ ਜਾਣੀ ਹੈ। ਜਿਹੜੇ ਰਿਸ਼ਤਾ ਕਰਨ ਵਾਲੇ ਇੱਕਦਮ ਖੜੇ ਹੋ ਗਏ, ਹੈਂ ਇਹਨੂੰ ਮਿਰਗੀ ਪੈਂਦੀ ਆ, ਵਿਚੋਲੇ ਨੇ ਦੱਸਿਆ ਹੀ ਨਹੀਂ, ਹੈਂ ਚੰਗਾ ਹੋਇਆ ਤੁਸੀਂ ਦੱਸ ਦਿੱਤਾ, ਉਹਦਾ ਰਿਸ਼ਤਾ ਹੀ ਟੁੱਟ ਗਿਆ, ਹਨਾ। ਇਹ ਕਿਹੜਾ ਪਿਆਰ ਆ? ਕਿਹੜਾ ਪਿਆਰ ਹੈ? ਦਿਖਾਵੇ ਦਾ ਪਿਆਰ ਆ। ਪ੍ਰਭੂ ਕਹਿੰਦਾ ਤੁਸੀਂ ਏਦਾਂ ਦਾ ਪਿਆਰ ਨਾ ਕਰੋ। ਬਹੁਤ ਸਾਰੇ ਤੁਹਾਨੂੰ ਏਦਾਂ ਦੇ ਦੇਖ ਪੈਣਗੇ, ਤੁਹਾਨੂੰ ਇੰਜ ਲੱਗੇਗਾ ਕਿ ਇਹ ਮੇਰੀ ਚਾਚੀ, ਮੇਰੀ ਤਾਈ, ਮੈਂ ਮਤਲਬ ਮਾਫ ਕਰਨਾ, ਤੁਹਾਨੂੰ ਇੰਜ ਲੱਗੇਗਾ ਕਿ ਇਹ ਜਿਹੜੇ ਸਾਡੇ ਸਾਹਮਣੇ ਆ ਰਹੀਆਂ ਭੈਣਾਂ ਜਾਂ ਕੋਈ ਵੀ ਆ ਰਿਹਾ ਵਾ, ਇਹ ਮੇਰੇ ਨਾਲ ਬੜੀ ਪਿਆਰ ਕਰਦੀ ਆ, ਮੇਰੇ ਨਾਲ ਬੜਾ ਹੀ ਪਿਆਰ ਕਰਦਾ ਮੇਰਾ ਵੀਰ, ਹੈਨਾ। ਬੋਲੋ ਹਾਲੇਲੂਇਆ, ਹਨਾ। ਪ੍ਰਭੂ ਕਹਿੰਦਾ ਤੁਸੀਂ ਆਪਣੇ ਵੈਰੀ ਦੁਸ਼ਮਣਾਂ ਦੇ ਨਾਲ ਵੀ ਕੀ ਕਰਿਆ ਕਰੋ, ਪਿਆਰ ਕਰਿਆ ਕਰੋ। ਮੈਂ ਜਿਹੜੀ ਤੁਹਾਨੂੰ ਛੋਟੀ ਜਿਹੀ ਗੱਲ ਦੱਸੀ ਉਹਦੀ ਸਮਝ ਲੱਗੀ? ਸੱਪ ਵੀ ਮਾਰ ਮਰ ਗਿਆ ਤੇ ਸੋਟਾ ਵੀ, ਬੋਲੋ ਹਾਲੇਲੂਇਆ, ਹਨਾ। ਸਾਰੇ ਕਹਿਣਗੇ ਚਾਚੀ ਬਹੁਤ ਹੀ ਪਿਆਰ ਕਰਦੀ ਆ, ਪਰ ਚਾਚੀ ਨੇ ਬਣਿਆ ਬਣਿਆ ਹੋਇਆ ਕੰਮ ਕੀ ਵਿਗਾੜ ਦਿੱਤਾ। ਪ੍ਰਭੂ ਕਹਿੰਦਾ ਏਦਾਂ ਦਾ ਤੁਸੀਂ ਕਦੇ ਵੀ ਪਿਆਰ ਕਿਸੇ ਨਾਲ ਕਰਿਆ ਕਰੋ ਨਾ। ਅੱਛਾ, ਹੁਣ ਆਪਾਂ ਫਿਰ ਅੱਗੇ ਵਧਾਂਗੇ।
ਮੈਂ।